ਵਾਲੇ ਵੀਰਾਂ ਦਾ ਅੱਜ ਇੱਥੇ ਆਉਣ ਤੇ ਜੀ ਆਇਆਂ ਕਰਦਾ ਔਰ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਸੱਦੇ ਤੇ ਆਏ ਹੋ। ਔਰ ਇਸ ਵੇਲੇ ਜੋ ਸਾਡਾ ਦੇਸ਼ ਦਾ ਜਿਹੜਾ ਮੇਨ ਪ੍ਰੋਬਲਮ ਹੈਗੀ ਹੈ, ਉਹ ਬੜੀ ਝੂਠ ਦੀ ਰਾਜਨੀਤੀ ਚੱਲ ਰਹੀ ਹੈ ਔਰ ਮੈਂ ਸਮਝਦਾ ਹਾਂ ਕਿ ਤੁਹਾਡੇ ਰਾਹੀਂ ਅਸੀਂ ਆਪਣਾ ਸੱਚ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਬੜੇ ਗੰਭੀਰ ਮੁੱਦੇ ਹੈ, ਰੋਜ਼ ਆਰੋਪ ਔਰ ਜੋ ਗਲਤ ਨੀਤੀਆਂ ਉਹ ਬਣਾਈਆਂ ਜਾ ਰਹੀਆਂ ਔਰ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਪੋਲੀਟੀਸ਼ੀਅਨ ਤੋਂ ਉੱਠਦਾ ਜਾ ਰਿਹਾ ਹੈ, ਕਿਉਂਕਿ ਬਹੁਤ ਵੱਡੀ ਝੂਠ ਦੀ ਰਾਜਨੀਤੀ ਹੋ ਗਈ। ਅੱਜ ਦਾ ਮੁੱਦਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਪਹਿਲਾਂ ਜੋ ਕੱਲ ਕਸ਼ਮੀਰ 'ਚ ਹੋਇਆ ਉਹਨੂੰ ਪੁਰਜੋਰ ਸ਼ਬਦਾਂ ਨਾਲ ਨਿੰਦਾ ਕਰਦਾ ਹਾਂ ਔਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ ਔਰ ਸਾਡੇ ਦੇਸ਼ ਦੇ ਸਿਆਸਤਦਾਨਾਂ ਨੂੰ ਸੁਮੱਤ ਬਖਸ਼ੇ ਕਿ ਆਉਣ ਵਾਲੇ ਸਮੇਂ ਲਈ ਸਾਡੇ ਦੇਸ਼ ਦੀ ਜਾਨ ਔਰ ਮਾਲ ਜਿਹੜੀ ਹੈ ਉਹ ਸੁਰੱਖਿਅਤ ਹੋਵੇ ਔਰ ਅਸੀਂ ਹਮੇਸ਼ਾ ਦੇਸ਼ ਦੀ ਅਖੰਡਤਾ ਲਈ ਅੱਗੇ ਕਦਮ ਚੱਕੀਏ। ਸਾਡੇ ਲੋਕਲ ਕਾਂਗਰਸ ਯੂਨਿਟ ਨੇ ਜਿੱਦਾਂ ਅਸੀਂ ਕੱਲ ਸਟੇਟ ਲੈਵਲ ਤੇ ਪਾਕਿਸਤਾਨ ਦਾ ਪੁਤਲਾ ਫੂਕਿਆ ਸੀ, ਅੱਜ ਸਟੇਟ ਲੈਵਲ ਦੇ ਜਿਹੜਾ ਕੈਂਡਲ ਮਾਰਚ ਆ ਲੁਧਿਆਣੇ, ਜਿੱਥੇ ਇਲੈਕਸ਼ਨ ਹੋਣੀ ਹੈ ਭਾਰਤ ਆਸ਼ੂ ਜੀ ਦੀ, ਉੱਥੇ ਹੋ ਰਿਹਾ ਹੈ ਔਰ ਸਾਡੇ ਸ਼ਹਿਰੀ ਯੂਨਿਟ ਜਿਹੜਾ ਹੈ, ਗੌਰਵ ਜੈਨ ਜੀ ਔਰ ਸਾਰੇ ਸਾਡੇ ਜਿਹੜੇ ਵਰਕਰ ਆ, ਉਹ ਸ਼ਾਮੀ ਸਾਢੇ ਛੇ ਵਜੇ ਇੱਥੇ ਕੈਂਡਲ ਮਾਰਚ ਵੀ ਕਰ ਰਹੇ ਹੈ। ਇੱਕ ਵਾਰੀ ਫੇਰ ਉਸ ਵਿਛੜੀਆਂ ਰੂਹਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ। ਅੱਜ ਦਾ ਮੁੱਦਾ ਬੜਾ ਗੰਭੀਰ ਮੁੱਦਾ ਹੈ, ਕਿਉਂਕਿ ਜੇ ਅਸੀਂ ਬਿਨਾਂ ਤੱਥ ਦੇ ਗੱਲ ਕਰਦੇ ਹਾਂ, ਕਿਉਂਕਿ ਜਦੋਂ ਕੋਈ ਬੰਦਾ ਇੱਥੋਂ ਜਲੰਧਰ ਤੋਂ ਚੰਡੀਗੜ੍ਹ ਵੱਲ ਨੂੰ ਚੱਲਦਾ ਹੈ ਜਾਂ ਜੇ ਕੋਈ ਐਨ ਆਰ ਆਈ ਭਰਾ ਲੰਘਦਾ ਹੈ, ਉਹ ਜਦੋਂ ਬੋਰਡ ਪੜ੍ਹਦਾ ਹੈ ਰਾਹ ਦੇ ਵਿੱਚ, ਉਹਨੂੰ ਲੱਗਦਾ ਹੈ ਕਿ ਪੰਜਾਬ ਨੇ ਪਤਾ ਨਹੀਂ ਕਿੰਨੀ ਕੁ ਤਰੱਕੀ ਕਰ ਲਈ। ਇਦਾਂ ਲੱਗਦਾ ਹੈ ਕਿ ਜਿਵੇਂ ਨੌਕਰੀਆਂ ਵੀ ਸਾਰਿਆਂ ਨੂੰ ਮਿਲ ਗਈਆਂ, ਘਰ ਘਰ ਦਾਣੇ ਵੀ ਸਾਰਿਆਂ ਨੂੰ ਮਿਲ ਗਏ, ਬਿਜਲੀ ਦੇ ਬਿੱਲ ਵੀ ਸਾਰੇ ਮਾਫ ਹੋ ਗਏ। ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਸਾਡੀਆਂ ਭੈਣਾਂ ਨੂੰ ਭੱਤਾ ਵੀ ਮਿਲ ਗਿਆ, ਰੇਤਾ ਵੀ ਬੜਾ ਭਾਅ ਸਿਰ ਮਿਲਦਾ ਹੈ, ਕਿਤੇ ਕੋਈ ਕਰਪਸ਼ਨ ਨਹੀਂ, ਕੋਈ ਨਸ਼ਿਆਂ ਦਾ ਕਾਰੋਬਾਰ ਨਹੀਂ ਚੱਲ ਰਿਹਾ। ਮੈਂ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਤਾਂ ਨਹੀਂ ਜਾਣਾ ਚਾਹੁੰਦਾ, ਪਰ ਜਿਹੜਾ ਸਾਡਾ ਆਉਣ ਵਾਲਾ ਦੇਸ਼ ਹੈ, ਜੋ ਸਾਡੇ ਬੱਚਿਆਂ ਨੇ ਚਲਾਉਣਾ ਹੈ, ਉਹਦੇ ਬਾਰੇ ਜੋ ਸਾਰੇ ਪੰਜਾਬ 'ਚ ਔਰ ਖਾਸ ਕਰਕੇ ਨਕੋਦਰ ਹਲਕੇ 'ਚ ਹੋ ਰਿਹਾ, ਅੱਜ ਉਹਦਾ ਜ਼ਿਕਰ ਤੁਹਾਡੇ ਨਾਲ ਕਰਨ ਜਾ ਰਹੇ ਹਾਂ। ਮੇਰੇ ਨਾਲ ਸਾਡੇ ਐਨ ਆਰ ਆਈ ਵੀਰ, ਸਾਡੇ ਬਾਂਕਾ ਜੀ ਮੈਂਬਰ ਪੰਚਾਇਤ ਔਰ ਪਿੰਡ ਦੇ ਸਾਰੇ ਮੋਹਤਬਰ ਸੱਜਣ ਔਰ ਲਾਗਿਓਂ ਹੁਸੈਨਾਬਾਦ ਤੋਂ ਔਰ ਗੁੜੇ ਤੋਂ ਵੀ ਸਾਡੇ ਮੋਹਤਬਰ ਸੱਜਣ ਆਏ ਹੈ। ਸਾਡੇ ਬਲਾਕ ਪ੍ਰਧਾਨ ਤਰਲੋਚਨ ਸੰਘਾ ਜੀ, ਗੌਰਵ ਜੈਨ ਜੀ, ਬਲਦੇਵ ਜੀ, ਟੰਡਨ ਜੀ, ਇਹ ਸਾਰੇ ਆਏ ਆ ਕਿਉਂਕਿ ਮਸਲਾ ਬੜਾ ਗੰਭੀਰ ਸੀ। ਮਸਲਾ ਇਹ ਹੈ ਕਿ ਜੋ ਸਾਨੂੰ ਪਤਾ ਲੱਗਾ, ਬਾਕੀ ਉਹ ਆਪਣੇ ਸ਼ਬਦਾਂ ਨਾਲ ਦੱਸਣਗੇ। ਸਾਨੂੰ ਸਾਡੇ ਮੈਂਬਰ ਪੰਚਾਇਤ ਨੇ ਦੱਸਿਆ ਕਿ ਥੋੜੇ ਥੋੜੇ ਪੈਸੇ ਕਰਕੇ ਕੁੱਲ ਤਿੰਨ ਸਾਲਾਂ 'ਚ ਇੱਕ ਲੱਖ ਰੁਪਈਆ ਧਾਰੀਵਾਲ ਦੇ ਪ੍ਰਾਇਮਰੀ ਸਕੂਲ ਦੇ ਲਈ ਗ੍ਰਾਂਟ ਆਈ।
ਪਰ ਕੱਲ ਬੜੀ ਇੱਕ ਉੱਥੇ ਘਟਨਾ ਵਾਪਰੀ ਕਿ ਸਾਡੇ ਲੋਕਲ ਐਮਐਲਏ ਸਾਹਿਬ ਉੱਥੇ ਪੱਥਰ ਲਾਏ ਸਮਾਰਟ ਸਕੂਲ ਦਾ। ਤੁਹਾਨੂੰ ਫੋਟੋ ਵੀ ਉਹ ਦਿਖਾਉਣਗੇ, ਪਰ ਮੈਨੂੰ ਇਹਨਾਂ NRI ਵੀਰ ਨੇ ਦੱਸਿਆ ਕਿ ਪੱਚੀ ਲੱਖ ਰੁਪਈਆ ਪਿਛਲੇ ਸਾਲਾਂ 'ਚ ਇਹਨਾਂ ਨੇ ਇਕੱਠਾ ਕੀਤਾ ਔਰ ਉਹ ਸਕੂਲ ਦੇ ਵਿੱਚ ਬਾਰਾਂ ਤੋਂ ਤੇਰਾਂ ਕਮਰੇ, ਚਾਰ ਬਾਥਰੂਮ, ਉਹਦੀ ਚਾਰ ਦੀਵਾਰੀ, ਉਹਦੀ ਦੇਖ ਰੇਖ ਕੀਤੀ। ਦੂਜੀ ਗੱਲ ਜਿਹੜੀ ਇਹਨਾਂ ਨੇ ਮੈਨੂੰ ਦੱਸੀ, ਜਿਹੜੀ ਬੜੀ ਹੈਰਾਨੀਜਨਕ ਹੈ, ਕਿ ਉੱਥੇ ਜਿਹੜੇ ਟੀਚਰ ਹੈ, ਛੇ ਟੀਚਰਾਂ ਦੀ ਤਨਖਾਹ ਵੀ, ਬਾਕੀ ਤੁਹਾਨੂੰ ਵਿਸਤਾਰ 'ਚ ਇਹ ਦੱਸਣਗੇ, ਇਹ ਵੀ ਦਿੰਦੇ ਰਹੇ। ਪਰ ਅੱਜ ਆਪਾਂ ਕਰ ਕੋਈ ਰਿਹਾ, ਇਹਨਾਂ ਨੂੰ ਇਸ ਗੱਲ ਦਾ ਕੋਈ ਗੁੱਸਾ ਨਹੀਂ ਕਿ ਬੀਬੀ ਜੀ ਪੱਥਰ ਰੱਖ ਗਏ। ਸਰਕਾਰ ਨੇ ਉੱਥੇ ਆਪਣੇ ਆਪ ਨੂੰ ਲਿਆ। ਸਰਕਾਰਾਂ ਹੈ, ਅਸੀਂ ਸਰਕਾਰਾਂ ਲਈ ਕੰਮ ਕਰਦੇ ਹਾਂ। ਜਦੋਂ ਸਾਡੀ ਸਰਕਾਰ ਸੀ, ਉਦੋਂ ਵੀ ਬਹੁਤ ਸਾਰੇ NRI ਵੀਰ ਕੰਮ ਕਰਦੇ ਸੀ। ਇਹਨਾਂ ਦੇ ਮਨ ਨੂੰ ਇਹ ਠੇਸ ਲੱਗੀ ਕਿ ਜਿਹੜੇ ਦਾਨੀ ਸੱਜਣਾ ਨੇ ਇੰਨੇ ਸਾਲਾਂ ਤੋਂ ਉਹ ਸਕੂਲ ਦਾ ਨਿਰਮਾਣ ਕੀਤਾ, ਉਹਨਾਂ ਨੂੰ ਉਹਨਾਂ ਦਾ ਨਾਂ ਤਾਂ ਕੀ ਪੱਥਰ ਤੇ ਲਗਾਉਣਾ ਹੈ, ਉਹਨਾਂ ਨੂੰ ਐਪਰੀਸ਼ੀਏਟ ਤਾਂ ਕੀ ਕਰਨਾ ਹੈ, ਉਹਨਾਂ ਨੂੰ ਇਨਫੋਰਮ ਵੀ ਨਹੀਂ ਕੀਤਾ ਗਿਆ ਕਿ ਉੱਥੇ ਕੋਈ ਇਦਾਂ ਦਾ ਜਿਹੜਾ ਹੈਗਾ ਕੋਈ ਵਾਕਿਆ ਹੋਣ ਜਾ ਰਿਹਾ ਹੈ। ਪਿੰਡ ਦੇ ਵਿੱਚ ਕਿਸੇ ਨੂੰ ਕੌਨਫੀਡੈਂਸ ਨਹੀਂ ਲਿਆ ਗਿਆ। ਔਰ ਜਦੋਂ ਸਾਡੀ ਨਗਰ ਪੰਚਾਇਤ ਵੀ ਉੱਥੇ ਪਹੁੰਚੀ, ਉਹ ਦੱਸਣਗੇ ਕਿ ਉਹਨਾਂ ਨੂੰ ਕਿੱਦਾਂ ਉਹ ਉੱਥੇ ਮਹਿਸੂਸ ਹੋਇਆ। ਸੋ ਸਾਡੇ ਵੀਰ NRI ਜੀ ਇਹ ਤੁਹਾਨੂੰ ਸਾਰਾ ਦੱਸਣਗੇ। ਇਹਨਾਂ ਬਾਰੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਇਹ ਆਪਣੇ ਜ਼ਮਾਨੇ ਦੇ ਦੇਸ਼ ਨੂੰ ਪਿਆਰ ਕਰਨ ਵਾਲੇ ਜਿਹੜੇ ਹੈ ਵਿਅਕਤੀ ਨੇ। ਇਹਨਾਂ ਨੇ ਅੱਠ ਸੌ ਮੀਟਰ ਦੇ ਦੌੜ ਦੇ ਵਿੱਚ ਇਹ ਨੈਸ਼ਨਲ ਚੈਂਪੀਅਨ ਰਹੇ ਆ। ਅੱਗੇ ਕਰ ਲਓ ਪਹਿਲੇ। ਚਿੰਤਤ ਹੈ ਔਰ ਹਮੇਸ਼ਾ ਜਿਹੜਾ ਹੈ ਇਹ ਉਹਦੇ ਲਈ ਕੰਟਰੀਬਿਊਸ਼ਨ ਕਰਦੇ ਆ ਔਰ ਕੋਈ ਛੱਪੜ ਦੇ ਲਈ ਵੀ ਕੱਲ ਇਹਨਾਂ ਨੇ ਕੋਈ ਕੰਮ ਸ਼ੁਰੂ ਕਰਨਾ ਹੈ, ਉਹਦੇ ਬਾਰੇ ਵੀ ਤੁਹਾਨੂੰ ਦੱਸਣਗੇ ਸਾਡੇ NRI ਵੀਰ। ਹਾਂਜੀ ਭਾਜੀ।
ਅਸੀਂ ਮੈਂ ਆਪਣੇ ਬਾਰੇ ਕੁਝ ਦੱਸਦਾ ਵੀ ਮੈਂ ਇੱਥੇ ਪਹਿਲਾਂ ਸਕੂਲ ਤੋਂ ਲਾ ਕੇ ਕਾਲਜ ਤੱਕ, ਖਾਲਸਾ ਕਾਲਜ ਜਲੰਧਰ ਤੱਕ, ਤੇ ਉਸ ਤੋਂ ਬਾਅਦ ਮੈਨੂੰ ਵੀ ਅਸ਼ਵਨੀ ਕੁਮਾਰ ਆਈਜੀ ਹੁੰਦੇ ਤਾਂ ਡੀਜੀ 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 ਤਾਂ ਹੁੰਦੇ ਰਹੇ ਸੀ, ਉਹ ਸਿੱਧੇ ਮੈਨੂੰ ਪੁਲਿਸ ਚ ਲੈ ਗਏ ਤੇ ਪੰਜ ਸਾਲ ਮੈਂ ਕੰਮ ਕੀਤਾ ਪੁਲਿਸ 'ਚ, ਸਬ ਇੰਸਪੈਕਟਰ, ਸਿੱਧੇ ਡਾਇਰੈਕਟ ਸਪੋਰਟਸ 'ਚ ਸਪੋਰਟਸ 'ਚ ਲੈ ਗਏ ਉੱਥੇ। ਉਸ ਤੋਂ ਬਾਅਦ ਮੈਂ ਇੰਗਲੈਂਡ 'ਚ ਗਿਆ। ਉਸ ਤੋਂ ਬਾਅਦ ਮੇਰਾ ਇਹ ਕੋਸ਼ਿਸ਼ ਕੀਤੀ ਵੀ ਉੱਥੇ ਐਸੋਸੀਏਸ਼ਨ ਬਣਾਈ ਵੀ ਪਿੰਡ ਦੇ ਲੋਕਾਂ ਲਈ, ਪਿੰਡ ਦੇ ਸਕੂਲ 'ਚ ਲਈ ਕੰਮ ਕੀਤਾ ਜਾਵੇ। ਦੋਏ ਸਕੂਲ, ਹਾਈ ਸਕੂਲ ਤੇ ਪ੍ਰਾਇਮਰੀ ਸਕੂਲ। ਇਹਦੀ ਪ੍ਰਾਇਮਰੀ ਸਕੂਲ ਲਈ ਪੱਚੀ ਲੱਖ ਰੁਪਈਆ ਇਕੱਠਾ ਕੀਤਾ ਸੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਤੇ ਉਹ ਦੋਏ ਸਕੂਲ ਲਈ ਵੀ, ਹੋਰ ਛੱਪੜ ਦੇ ਕੰਮ ਲਈ ਵੀ ਕੀਤੇ ਕੰਮ, ਕੀ ਇਕੱਠੇ ਕੀਤੇ ਪੈਸੇ। ਪਰ ਕੱਲ ਦੀ ਗੱਲ ਇਹ ਆ ਵੀ ਚਲੋ ਮੈਂ ਤਾਂ ਉਹਨੂੰ ਵਿਚਾਰੀ ਨੂੰ ਜਾਣਦਾ ਨਹੀਂ, ਬੀਬੀ ਨੂੰ ਵੀ, ਉਹ ਦੇਖੀ ਵੀ ਨਹੀਂ ਵਿਚਾਰੀ ਦੀ, ਨਾ ਉਹ ਪਤਾ ਹੀ ਹੈ ਕੌਣ ਆ। ਇਹਨਾਂ ਨੂੰ ਵੀ ਅੱਜ ਹੀ ਮਿਲਿਆ। ਮੈਂ ਕ- ਕੁਦਰਤੀ ਤੌਰ ਤੇ ਆਇਆ ਸੀ ਇੰਗਲੈਂਡ ਤੋਂ, ਤਾਂ ਉਹਨਾਂ ਨੇ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਵੀ ਇਹ ਕੋਸ਼ਿਸ਼ ਨਹੀਂ ਕੀਤੀ ਜਾਂ ਉਹਨਾਂ ਨੂੰ ਦੱਸਿਆ ਹੀ ਨਾ ਹੋਊਗਾ ਵੀ ਇਹ ਨਹੀਂ ਇਹਨਾਂ ਨੇ ਸਕੂਲ ਬਣਾਇਆ। ਉਹਨਾਂ ਨੇ ਮੈਨੂੰ ਇਨਫੋ- ਦੱਸਿਆ ਤੱਕ ਨਹੀਂ ਵੀ ਇਹ ਸਕੂਲ ਜਿਹੜਾ ਆ, ਜਿਹੜਾ ਬਣਾਇਆ, ਮੈਨੂੰ ਸੱਦਿਆ ਤੱਕ ਨਹੀਂ ਉੱਥੇ ਤੱਕ। ਮੈਨੂੰ ਇਹ ਨਹੀਂ ਹੈਗਾ ਵੀ ਗੁੱਸਾ ਕਰਦਾ ਵੀ ਸਾਨੂੰ, ਪਰ ਸਾਨੂੰ ਇਨਫੋਰਮ ਤਾਂ ਕਰਦੇ ਜਿਹਨਾਂ ਬੰਦਿਆਂ ਨੇ ਕੰਸਟਰਕਟ ਜਿਹੜਾ ਸਕੂਲ ਬਣਾਇਆ, ਜਿਹੜਾ ਸਕੂਲ ਦੀ ਕੰਸਟਰਕਸ਼ਨ ਕੀਤੀ ਆ, ਉਹ ਇਹਨਾਂ ਨੇ ਨਹੀਂ ਕੀਤੀ, ਕਿਸੇ ਨੇ ਵੀ ਨਹੀਂ ਕੀਤੀ, N R I ਨੇ ਕੀਤੀ ਆ। ਤੇ ਉੱਥੇ ਸਮਾਰਟ ਸਕੂਲ ਦਾ ਨੀਂਹ ਪੱਥਰ ਰੱਖ ਕੇ, ਤਿੰਨ ਉੱਥੇ ਟੀਚਰ ਆ, ਉਹ ਤਿੰਨ ਤਿੰਨ ਹਜ਼ਾਰ ਰੁਪਈਆ ਪਿੰਡ ਦੇ ਦਿੰਦੇ ਉਹਨਾਂ ਨੂੰ। ਅੱਗੇ ਅਸੀਂ ਛੇ ਟੀਚਰ ਰੱਖ ਕੇ ਦਿੱਤੇ ਸੀ ਬਾਹਰਲੇ ਲੋਕਾਂ ਨੇ, ਤੇ ਅਸੀਂ ਪੰਜ ਪੰਜ ਹਜ਼ਾਰ ਰੁਪਈਆ ਦਿੱਤੇ ਸੀ, ਉਹ ਵੀ ਅੱਗੋਂ ਵਿੱਚ ਕੋਈ ਗੜਬੜ ਹੋ ਗਈ। ਇੱਕ ਕੋਈ ਬੰਦ ਉੱਥੇ ਟੀਚਰ ਹੈ ਨਹੀਂਗਾ ਇੱਕ, ਉਹ ਪੁੱਛਦੇ ਆ ਸਾਨੂੰ ਪੈਸੇ ਦਿਓ। ਜੇ ਸਾਡੀ ਇਹ ਗੱਲ ਸੁਣਨ N R I ਬੰਦੇ, ਹੋਰ ਵੀ ਇਹਨਾਂ ਦੀ ਸਪੋਰਟ ਕਰ ਸਕਦੇ ਆ। ਇਸ ਇਹ ਬੰਦਿਆਂ ਨੂੰ ਇਹ ਜਦੋਂ ਅਸੀਂ ਮੈਂ ਘਰ ਬੈਠਾ ਸੀ, ਇਹਨਾਂ ਇਹਨਾਂ ਨੇ ਸਾਨੂੰ ਇਗਨੋਰ ਕੀਤਾ ਤੇ ਜਦੋਂ ਜਿਹੜੀ ਕੋਸ਼ਿਸ਼ ਆ ਉਹਦੇ ਨਾਲ ਸਾਨੂੰ ਦੁੱਖ ਹੋਇਆ।
ਉਹ ਪੈਸੇ ਲੱਗੇ, ਕਦੋਂ ਲੱਗੇ ਸੀ, ਕਿੰਨੇ ਲੱਗੇ ਹੋਏ? ਪੱਚੀ ਲੱਖ ਰੁਪਏ ਦੱਸਦੇ ਹੋ।
ਉਹ
ਸਾਂਝਾ ਪਿੰਡ ਦੇ N R I ਦਾ?
ਨਹੀਂ, ਐਨ ਮੈਂ ਇਕੱਲੇ ਨੇ ਥੋੜਾ ਲਾਇਆ, ਅਸੀਂ ਤਾਂ ਬਸ ਪੰਜ ਚਾਰ ਬੰਦੇ ਕਲੈਕਸ਼ਨ ਕਰਨ ਵਾਲੇ ਸੀ। ਪੱਚੀ ਕੁ ਬੰਦੇ ਹੋਣਗੇ ਜਿਹਨਾਂ ਨੇ ਪੈਸੇ ਦਿੱਤੇ ਹੋਣਗੇ ਬੜੀ ਔਖੀ ਨਾਲ, ਉਹ ਇਕੱਠੇ ਕਰਕੇ ਇਹ ਸਕੂਲ ਬਣਾਇਆ।
ਕਿਸੇ ਵੀ N R I ਨੂੰ ਬੁਲਾਇਆ?
ਹਾਂਜੀ?
ਕਿਸੇ ਵੀ N R I ਨੂੰ ਬੁਲਾਇਆ?
ਨਾ, ਕਿਸੇ N R I, ਮੈਂ ਹੀ ਸੀ ਇਕੱਲਾ, ਪਰ ਜਿਹੜੇ ਇਕੱਠੇ ਕਰਨ ਵਾਲਾ ਤਾਂ ਵਿੱਚ ਮੈਂ ਹੀ ਮੋਹਰੀ ਸੀਗਾ, ਨਾਲ ਥੋੜੇ ਬੋਲੇ ਜਿਹੜੇ ਹੋਰ ਡਰਾਈਵਰ, ਹੋਰ ਵੀ ਪੰਜ ਕੁ ਬੰਦੇ ਸੀਗੇ ਜਿਹੜੇ ਇਕੱਠੇ ਕਰਦੇ, ਮੈਂ ਇਕੱਲਾ ਨਹੀਂ ਸੀ। ਤੇ ਪੱਚੀ ਕੁ ਬੰਦਿਆਂ ਨੂੰ ਪੈਸੇ ਦਿੱਤੇ ਸੀਗੇ ਸਕੂਲ ਦੇ ਸਾਰੇ ਪਿੰਡ 'ਚ।
ਕੋਈ ਬੋਰਡ ਵਗੈਰਾ ਲੱਗਾ ਕਿ ਨਹੀਂ?
ਕੁਛ ਨਹੀਂ ਲਾਇਆ, ਕੁਛ ਨਹੀਂ।
ਤੁਹਾਡੇ ਕੋਲ ਵੇਖੋ।
ਨਹੀਂ, ਕੁਛ ਨਹੀਂ ਉਹਨੇ ਕੀਤਾ, ਕਿਸੇ ਨੂੰ ਬੋਰਡ ਨਹੀਂ ਲਾਇਆ।
ਕੋਈ ਕਮੇਟੀ ਤਾਂ ਬਣੀ ਹੋਊਗੀ ਜਾਂ ਪੈਸੇ ਲੱਗੇ ਇਹਨਾਂ ਨੇ?
ਕਮੇਟੀ ਲਾਉਣ ਲਈ ਜਦੋਂ ਸਕੂਲ ਬਣਨ ਲੱਗਾ ਤੇ ਉਦੋਂ ਮੈਂ ਨੱਠ ਕੇ ਆਇਆ ਉੱਥੋਂ ਵੀ ਸਕੂਲ ਸ਼ੁਰੂ ਕਰਨਾ, ਤੇ ਉੱਥੇ ਪਿੰਡ ਦੇ ਬੰਦੇ ਇਕੱਠੇ ਹੋ ਗਏ। ਮੈਂ ਉਹਨੂੰ ਕਿਹਾ ਵੀ ਪਿੰਡ ਦਾ ਸਰਪੰਚ ਜ਼ਰੂਰੀ ਆ, ਚਾਹੇ ਤੁਹਾਡੇ ਨਾਲ ਤੁਹਾਡੀ ਓਪੋਜਿਟ ਹੋਵੇ ਚਾਹੇ ਨਾ ਹੋਵੇ, ਪਿੰਡ ਦਾ ਸਰਪੰਚ ਜ਼ਰੂਰੀ ਹੋਣਾ ਚਾਹੀਦਾ ਇਹ ਇਸ ਜਿਹੜੀ ਕੰਸਟਰਕਟ ਕੰਸਟਰਕਸ਼ਨ ਕਰਨ ਲੱਗੇ ਸਕੂਲ ਦੀ, ਤੇ ਇੱਕ ਸਾਰਿਆਂ ਨੂੰ ਰਲ ਮਿਲ ਕੇ ਕਰੋ, ਸਾਰਿਆਂ ਨੂੰ ਲਾਓ। ਉਹ ਕੁਝ ਬੰਦਿਆਂ ਨੇ, ਦੋ ਤਿੰਨ ਬੰਦੇ ਜਿਹੜੇ ਸੀਗੇ, ਉਹਨੇ ਅਨਪੜ੍ਹ ਜਿਹੇ ਬੰਦੇ ਪਾ ਲਏ ਤੇ ਉਹਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਸੀ, ਉਹ ਨਾਲ ਅਕਾਊਂਟ ਖੁਲਾ ਕੇ ਉਹ ਜਿਹੜਾ ਬੰਦਾ ਇੱਕ NRI ਸੀਗਾ ਗੁਰਦੇਵ ਸਿੰਘ, ਜਿਹੜੇ ਜਿਹੜਾ ਵੀ ਸਾਡੇ ਨਾਲ ਪੈਸੇ ਇਕੱਠੇ ਕਰਦਾ ਸੀ, ਉਹ ਕਹਿੰਦਾ ਮੈਨੂੰ ਦੱਸਿਆ ਤੱਕ ਨਹੀਂ ਵੀ ਕਿੰਨੇ ਪੈਸੇ ਲੱਗੇ ਆ ਇੱਥੇ, ਆਪੇ ਸਮਾਨ ਲਿਆਉਣਾ। ਉਹ ਜਿਹੜੇ ਬੰਦੇ ਉਹਨਾਂ ਆਪਣੇ ਜਿਹੜਾ ਕੰਸਟਰਕਟ ਕੀਤਾ, ਕੰਸਟਰਕਸ਼ਨ ਕੀਤੀ, ਉਹਦਾ ਕਿਸੇ ਨੂੰ ਪਤਾ ਨਹੀਂ ਕਿੰਨੇ ਪੈਸੇ ਲੱਗੇ, ਨਾ ਕਿਸੇ ਨੂੰ ਪਤਾ ਕਿੰਨੇ ਕਿੱਥੇ ਗਏ ਬੱਚੇ, ਕਿੰਨੇ ਨਹੀਂ ਗਏ।
ਇਹ ਸਰਕਾਰੀ ਸਰਕਾਰੀ ਸਕੂਲ ਦੇ ਵਿੱਚ
ਤੇਰਾਂ ਕਮਰੇ
ਹਾਂ
ਸਰਕਾਰੀ ਸਕੂਲ ਬਣਾਉਣਾ ਤੇ ਪੈਸਾ NRI ਨੇ ਤੇ ਇਹ ਤਾਂ ਕੋਈ ਹਿਊਮੈਨੀਟੇਰੀਅਨ ਤੌਰ ਤੇ ਦਿੰਦਾ, ਪਰ ਕਿਸੇ ਨਾ ਕਿਸੇ ਇਜਾਜ਼ਤ ਦੇ ਨਾਲ,
ਹਾਂਜੀ ਹਾਂਜੀ ਹਾਂਜੀ
ਪਿੰਡ ਦੇ ਸਰਪੰਚ।
ਹਾਂਜੀ
ਇਜਾਜ਼ਤ ਸਰਕਾਰੀ ਇਜਾਜ਼ਤ ਹੋਵੇ, ਸਰਕਾਰੀ ਦੇਖ
ਪੰਕਜ ਤੁਸੀਂ ਦੱਸੋ।
ਇਹ ਦੱਸਣਗੇ, ਅਸੀਂ ਦੱਸਾਂਗੇ।
ਕਿੱਦਾਂ ਲੱਗੀ ਸਰਕਾਰ ਨੂੰ ਆਪਣੇ NRI ਦੀ ਮਦਦ?
ਪਿੰਡਾਂ ਦੇ ਵਿੱਚ ਭਾਜੀ ਸਰਪੰਚ ਨੂੰ ਕਹੇ ਕਈ ਵਾਰੀ, ਜਿੱਦਾਂ ਹੁਣ ਸਾਡੇ ਪਿੰਡ 'ਚ ਕਈ ਬੰਦੇ ਆਪਣੇ ਬਜ਼ੁਰਗਾਂ ਦੀ ਯਾਦ 'ਚ ਸਕੂਲ ਦਾ ਕਮਰਾ ਬਣਾਉਂਦੇ। ਮਸਲਾ ਇਹ ਨਹੀਂ ਵੀ ਉਹ ਪੈਸੇ ਕਿੱਦਾਂ ਲੱਗੇ ਜਾਂ ਕੀ। ਇਹਨਾਂ ਨੇ ਇਮਾਨਦਾਰੀ ਨਾਲ ਪੱਚੀ ਲੱਖ ਰੁਪਇਆ ਪਿੰਡ ਨੂੰ ਪੰਦਰਾਂ ਸਾਲ ਪਹਿਲਾਂ ਦਿੱਤਾ, ਜਿਹਦੇ ਨਾਲ ਤੇਰਾਂ ਕਮਰੇ, ਚਾਰ ਬਾਥਰੂਮ ਜਿਹੜੇ ਬਣੇ, ਬਰਾਂਡਾ ਬਣਿਆ।
ਬਰਾਂਡਾ ਵੀ ਬਰਾਂਡਾ ਵੀ
ਇਹਨਾਂ ਨੂੰ ਦੁੱਖ ਤਕਲੀਫ ਇਸ ਗੱਲ ਦਾ ਹੈ ਕਿ ਕੀਤੇ ਹੋਏ ਕੰਮ ਦੇ ਉੱਤੇ ਇੱਕ ਪੱਥਰ ਲਾਤਾ ਗਿਆ ਤੇ ਇਹ ਸਮਾਰਟ ਸਕੂਲ ਬਣ ਗਿਆ, ਜਿੱਥੇ ਟੀਚਰਾਂ ਨੂੰ ਤਨਖਾਹ ਵੀ ਪਿੰਡ ਵਾਲੇ ਦਿੰਦੇ ਨੇ ਜਾਂਦੇ ਆ।
ਉਹਨਾਂ ਕੋਲ ਸਭ ਮੇਨਟੇਨੈਂਸ ਤੋਂ ਹੈ ਤਾਂ ਪਰਚੇ ਪੁਰਚੇ ਤਾਂ ਬਿਲਕੁਲ ਜੋ ਵੀ ਲਾਇਆ ਜਾਂਦਾ ਪੇਮੈਂਟ ਵੀ ਲੱਗੀ ਨਹੀਂ ਹੋਈ ਹੈ।
ਨਹੀਂ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਗੱਲ ਆ, ਉਹ ਕੋਈ ਨਹੀਂ।
ਦੇਖੋ, ਇਹ ਗੱਲ ਹੀ ਮੇਰੀ ਗੱਲ, ਮਤਲਬ ਇਹ ਗੱਲ ਹੋਵੇ ਨਾ ਹੁਣ ਬਣਿਆ ਤੇ ਬਿੱਲ ਸਾਂਭੂ ਕੋਈ ਸੱਤ ਸਾਲ ਤੋਂ ਬਾਅਦ ਇਨਕਮ ਟੈਕਸ ਕੀ ਕੀਤਾ ਸਾਂਭ ਕੇ ਰੱਖੋ। ਪੰਦਰਾਂ ਸਾਲ ਪਹਿਲਾਂ ਉਹ ਬਿਲਡਿੰਗ ਬਣੀ।
ਇੱਕ ਅਭੀ ਲੱਗਦਾ ਤਾਂ ਉਹਦੀ ਮੈਨੇਜਮੈਂਟ ਕਮੇਟੀ ਹੁੰਦੀ ਸੀ, ਸਥਾਨਕ ਪ੍ਰਬੰਧਕ ਕਮੇਟੀ ਹੁੰਦੀ ਹੈ, ਜ਼ਰੂਰ ਲਿਖਦੀ ਹੈ ਵੀ ਫਲਾਣੇ ਇਹ ਸਹਿਯੋਗ ਰੱਖ। ਜਦੋਂ ਪੰਦਰਾਂ ਸਾਲ ਪਹਿਲਾਂ ਇਹ ਗੱਲ ਤੁਸੀਂ ਆਏ ਆ ਲੱਗੇ, ਤੁਸੀਂ ਇੰਨਾ ਤੁਹਾਡਾ ਫਰਜ਼ ਬਣਦਾ ਕਿ ਜਿਹੜੇ ਯੋਗਦਾਨ ਹੈ ਉਹ ਲੋਕਾਂ ਨੂੰ ਉੱਥੇ ਕਰਾਇਆ ਜਾਂਦਾ।
ਸਰ, ਉਹ ਸਰਪੰਚ ਸਾਹਿਬ ਤੋਂ ਕਰ ਲਿਆ ਉਹਨਾਂ ਨੇ, ਉਦੋਂ ਮੌਕੇ ਤੇ ਸਰਪੰਚ ਸਾਹਿਬ ਨੇ ਕਰਤਾ। ਮੇਰਾ ਕਹਿਣ ਤੋਂ ਭਾਵ ਅੱਜ ਇਹ ਹੈ ਕਿ ਪੰਦਰਾਂ ਸਾਲ ਪੁਰਾਣੀ ਚੀਜ਼ ਦੇ ਉੱਤੇ ਤੁਸੀਂ ਅੱਜ ਇਹ ਪਬਲਿਸਾਈਜ਼ ਕਰ ਰਹੇ ਹੋ ਕਿ ਇਹ ਅਸੀਂ ਸਮਾਰਟ ਸਕੂਲ ਬਣਾ। ਮੇਰਾ ਕਹਿਣ ਤੋਂ ਮਤਲਬ, ਔਰ ਉਹਦੇ ਲਈ ਸਿਰਫ ਟੋਟਲ ਇੱਕ ਲੱਖ ਰੁਪਈਆ ਪਿਛਲੇ ਤਿੰਨ ਸਾਲਾਂ ਤੋਂ ਸਕੂਲ ਦੀ ਗ੍ਰਾਂਟ ਆਈ। ਜੇ ਸਕੂਲ ਦੇ ਵਿੱਚ ਤਿੰਨ ਟੀਚਰਾਂ ਨੂੰ ਤਨਖਾਹ ਵੀ ਜਿਹੜੀ ਹੈ ਉਹ ਸਕੂਲ ਵਾਲੇ ਦੇ ਰਹੇ ਆ।
ਉਹ ਪੰਚਾਇਤ ਪਿੰਡ ਵਾਲੇ।
ਔਰ ਉਸ ਤੋਂ ਪਹਿਲਾਂ ਸਰ ਤੁਸੀਂ ਮੁੱਦਾ ਇਹ ਨਹੀਂਗਾ ਕਿ ਉਹ ਕਿੱਦਾਂ ਲੱਗੇ, ਮੁੱਦਾ ਇਹ ਹੈ ਕਿ ਪਿਛਲੇ ਤਿੰਨ ਸਾਲਾਂ ਤੋਂ ਸਕੂਲ ਤੇ ਕੋਈ ਪੈਸਾ ਨਹੀਂ ਲੱਗਾ ਤੇ ਸਰਕਾਰ ਨੂੰ ਕੋਈ ਹੱਕ ਨਹੀਂ ਬਣਦਾ ਕਿ ਉੱਥੇ ਆ ਕੇ ਪੱਥਰ ਲਾ ਸਮਾਰਟ ਸਕੂਲ।
ਸਮਾਰਟ ਸਮਾਰਟ ਸਕੂਲ ਦਾ ਬਣਨਾ ਸਮਾਰਟ
ਇੱਕ ਸਾਲ ਸਕੂਲ ਵੱਡਾ ਅਡਾਪਟ ਕੀਤਾ, ਸਕੂਲ ਇੱਕ ਸਾਲ ਪੈਸੇ ਲਾ ਰਹੇ ਪੈਸਾ ਤੇ
ਦੱਸੋ ਪੰਕਜ ਜੀ।
ਹਾਂਜੀ ਹਾਂਜੀ।
ਜੇ ਸਮਾਰਟ ਸਕੂਲ ਦਾ ਉਦਘਾਟਨ ਹੈ ਤੇ ਉਹਦੇ ਫੈਕਲਟੀ ਪੂਰੀ ਹੈ, ਅਧਿਆਪਕ ਪੂਰੇ ਨੇ?
ਨਹੀਂ, ਕੋਈ ਅਧਿਆਪਕ ਨਹੀਂ। ਦੋ ਅਧਿਆਪਕ ਆ ਜਿਹੜੇ ਸਰਕਾਰ ਦੇ ਆ ਤੇ ਤਿੰਨ ਚਾਰ ਅਧਿਆਪਕ ਆ ਜਿਹੜੇ ਪਿੰਡ ਵਾਲਿਆਂ ਦੇ ਰੱਖੇ ਆ। ਤਿੰਨ ਤਿੰਨ ਉਹਨਾਂ ਨੂੰ ਅਸੀਂ ਦੇ ਰਹੇ, ਕੋਲੋਂ ਦੇ ਰਹੇ।
ਉਹਨਾਂ ਨੂੰ ਤਨਖਾਹ ਦੇ ਰਹੇ।
ਤਿੰਨ ਤਿੰਨ ਹਜ਼ਾਰ ਰੁਪਈਆ ਕੁੜੀਆਂ ਰਿਉਂਦੀਆਂ ਦੇਖਦੀਆਂ,
ਹਾਂਜੀ।
ਇਹ ਇਹ ਦੇ ਰਹੀ
ਸੌ ਰੁਪਈਆ ਲੈ ਲਿਆ।
ਨਹੀਂ, ਪੀਟੀਏ ਨਹੀਂ ਦੇ ਰਹੀ, ਅਸੀਂ ਆਪਣੇ ਨਿੱਜੀ ਤੌਰ ਤੇ ਪਿੰਡੋਂ ਦੇ ਰਹੇ ਹਾਂ। ਕਦੇ ਕਿਸੇ ਬ੍ਰੈਂਚ ਕੋਲੋਂ ਲੈ ਕੇ ਦਿੰਦੇ, ਕਦੇ ਕਿਸੇ ਕੋਲੋਂ ਦਿੰਦੇ।
ਹੂੰ।
ਪੰਜ ਆਪਣਾ ਛੱਡਣਾ ਵੀ।
ਚਾਰ ਅਧਿਆਪਕਾਂ ਨੂੰ ਤਨਖਾਹ ਦਿੰਦੇ ਆ, ਦੋ ਅਧਿਆਪਕ ਸਰਕਾਰ।
ਅੱਛਾ, ਆਪਣਾ ਸ਼ੁਭ ਨਾਮ ਤੁਹਾਡਾ?
ਜਰਨੈਲ ਸਿੰਘ ਜੀ।
ਤੇ ਤੁਹਾਡਾ ਜੀ?
ਮੇਰਾ ਨਾਮ ਸੁਖਦੇਵ ਦਾ, ਮੈਂਬਰ ਪੰਚਾਇਤ।
ਕਿੰਨੀ ਤੱਕ ਕਲਾਸ ਸਕੂਲ?
ਹਾਂਜੀ।
ਕਿੰਨੀ ਤੋਂ ਕਿੰਨੀ ਕਲਾਸ ਤੱਕ ਸਕੂਲ ਹੈ?
ਇਹ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਹੈ ਜੀ, ਇੱਕ ਸੌ ਸੋਲਾਂ ਬੱਚੇ ਜਿਹੜੇ ਉੱਥੇ ਪੜ੍ਹਦੇ ਆ।
ਔਰ ਉਹ ਤੋਂ ਬਾਅਦ
ਹਾਂਜੀ।
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਕੋਈ ਮੰਗ ਨਹੀਂ, ਸਾਡੇ N R I ਭਰਾਵਾਂ ਨੂੰ ਇਤਰਾਜ਼ ਆ ਕਿ ਸਾਨੂੰ ਇਗਨੋਰ ਕੀਤਾ, ਸਾਨੂੰ ਘਰ ਬੈਠਿਆਂ ਨੂੰ ਕਿਸੇ ਨੇ ਸੁਣਿਆ ਨਹੀਂ। ਸਕੂਲ ਲਾਗੇ ਸਕੂਲ ਦੇ ਘਰ ਆ ਤੇ ਕੋਈ ਪਤਾ ਨਹੀਂ ਆਏ ਆ, ਨੀਂਹ ਪੱਥਰ ਰੱਖਿਆ ਤੇ ਬਸ, ਕੋਈ ਹੋਰ ਦੇਣ ਲੈਣ ਨਹੀਂ ਵੀ ਸਕੂਲ ਲਈ ਆਹ ਕੀਤਾ ਜਾਂ ਕੁਛ ਆਹ ਦੇਣ ਲੱਗੇ ਕੋਈ।
ਲਾਗੇ ਸੀ ਸਕੂਲ ਦੇ ਘਰ।
N R I ਯੋਗਦਾਨ।
ਅਗਰ
ਹਾਂਜੀ ਹਾਂਜੀ।
N R ਆਈਆਂ ਦੇ ਯੋਗਦਾਨ ਨੂੰ, ਪਿੰਡ ਵਾਲਿਆਂ ਦੇ ਯੋਗਦਾਨ ਨੂੰ ਜਿਹੜੇ
ਸਾ- ਸਾਨੂੰ ਇਹ ਨਹੀਂ ਦੁੱਖ ਹੈਗਾ, ਮੈਨੂੰ ਇਹ ਨਹੀਂ ਦੁੱਖ ਹੈਗਾ ਵੀ ਸਕੂਲ ਦਾ ਪੱਥਰ ਕਿਉਂ ਰੱਖਿਆ, ਉਹ ਰੱਖ ਸਕਦੇ ਆ ਨਹੀਂ, ਪਰ ਜਿਹੜੇ ਬੰਦਿਆਂ ਨੇ ਕੰਸਟਰਕਸ਼ਨ ਕੀਤੀ ਸਕੂਲ ਦੀ, ਉਹਨਾਂ ਨੂੰ ਉਹਨੂੰ ਜਿਹੜੇ ਚੰਗਾ ਪੋਲੀਟੀਸ਼ੀਅਨ ਹੋਵੇ ਉਹ ਪਤਾ ਕਰੇ ਵੀ ਸਕੂਲ ਇੰਨਾ ਵਧੀਆ ਕਹਿੰਦੇ ਕਮਰੇ ਬਣਾਏ ਨੇ ਜੇ ਸਕੂਲ ਦੇ, ਪਰ ਉਹ ਜਾਂ ਉਹਨਾਂ ਨੂੰ ਜਿਨ੍ਹਾਂ ਦੇ ਆਲੇ ਦੁਆਲੇ ਉਹਨਾਂ ਦੇ ਬੰਦੇ ਫਿਰਦੇ, ਉਹ ਨਹੀਂ ਦੱਸਿਆ ਹੀ ਨਾ ਹੋਊਗਾ ਉਹਨੂੰ।
ਮਤਲਬ ਸਕੂਲ ਰਿਪੋਰਟ ਨਹੀਂ ਦੱਸੀ ਜਾਂਦੇ ਸਕੂਲ ਨੇ ਕਿੱਦਾਂ ਪੱਟੀ।
ਹਾਂ ਹਾਂ, ਨਹੀਂ ਦੱਸਿਆ ਗਿਆ।
ਚਲੋ ਜੀ।
ਜਿੱਥੇ
ਸਰਕਾਰ।
ਮੈਂ ਬਹੁਤ
ਇੱਕ ਪਾਸੇ ਤਾਂ ਸਰਕਾਰ ਇੱਕ ਪਾਸੇ ਤਾਂ ਸਰਕਾਰ ਦਾਅਵੇ ਕਰ ਰਹੀ ਆ ਸਮਾਰਟ ਸਕੂਲ ਬਣਾ ਰਹੇ ਆ, ਜਿਹੜਾ ਕੋਈ ਦਸ ਪੰਦਰਾਂ ਸਾਲ ਪੁਰਾਣੀ ਬਿਲਡਿੰਗ ਬਣੀ ਆ ਉਹਦੇ ਤੇ ਇੱਕ ਪੱਥਰ ਲਾ ਕੇ। ਹੁਣ ਬੜੀ ਹਾਸੋਹੀਣੀ ਗੱਲ ਆ ਇਹ ਕਿ ਉਸ ਸਕੂਲ ਦੇ ਵਿੱਚ ਟੀਚਰ ਵੀ ਪੂਰੇ ਨਹੀਂ, ਸਿਰਫ ਸਰਕਾਰੀ ਦੋ ਟੀਚਰ ਆ ਤੇ ਚਾਰ ਟੀਚਰ ਜਿਹੜੇ ਆ ਪਿੰਡ ਵਾਲੇ ਨੇ ਆਪਣੇ ਸਹਿਯੋਗ ਦੇ ਨਾਲ ਪ੍ਰਾਈਵੇਟ ਟੀਚਰ ਰੱਖ ਕੇ ਤਾਂ ਕਿ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਖਰਾਬ ਨਾ ਹੋ ਸਕੇ, ਔਰ ਉਹਨਾਂ ਨੂੰ ਤਨਖਾਹ ਵੀ ਕੋਲੋਂ ਦੇ ਰਹੇ ਨੇ। ਇਦੋਂ ਵੱਡੀ ਹੋਰ ਸ਼ਰਮ ਦੀ ਕੀ ਗੱਲ ਹੋ ਸਕਦੀ ਆ ਕਿ ਸਰਕਾਰ ਨੂੰ ਇਹ ਤਾਂ ਪਤਾ ਲੱਗ ਗਿਆ ਕਿ ਅਸੀਂ ਇੱਥੇ ਪੱਥਰ ਲਾਉਣੇ ਆ, ਪਰ ਸਰਕਾਰ ਨੂੰ ਇਹ ਨਹੀਂ ਦੱਸਿਆ ਕਿ ਇਸ ਸਕੂਲ ਦੇ ਵਿੱਚ ਟੀਚਰ ਪੂਰੇ ਹੈਗੇ ਆ ਕਿ ਨਹੀਂ ਹੈਗੇ। ਬਿਨਾਂ ਅਧਿਆਪਕਾਂ ਤੋਂ ਦੱਸੋ ਜੀ ਸਮਾਰਟ ਸਕੂਲ ਜਿਹੜਾ ਉਹ ਕੰਧਾਂ ਦੇ ਉੱਤੇ ਰੰਗ ਕਰਨ ਦੇ ਨਾਲ ਜਾਂ ਪੱਥਰ ਦੇ ਨਾਲ ਕਿਹੜੀ ਇਹ ਕ੍ਰਾਂਤੀ ਲਿਆਉਣੀ ਚਾਹੁੰਦੇ ਆ, ਜਾਂ ਕੀ ਇਹ ਸਮਝਾਉਣਾ ਚਾਹੁੰਦੇ ਆ, ਕੀ ਇਹ ਸਿਖਾਲਣਗੇ ਸਾਡੇ ਬੱਚਿਆਂ ਨੂੰ ਗਾਂਹ? ਇਹ ਸਾਡੇ ਬੱਚਿਆਂ ਨੂੰ ਗਾਂਹ ਜਿਹੜੀ ਝੂਠੀ ਰਾਜਨੀਤੀ ਤੇ ਝੂਠ ਸਿਖਾਉਣ ਦੇ ਪਾਸੇ ਲੈ ਕੇ ਜਾ ਰਹੇ ਆ, ਜੋ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਘਾਤਕ ਸਿੱਧ ਹੋਊਗਾ। ਜਦ ਕਿ ਸਕੂਲ ਜਿਹੜਾ ਇੱਕ ਮੰਦਿਰ ਹੁੰਦਾ ਜਿੱਥੇ ਸੱਚ ਬੋਲਿਆ ਜਾਂਦਾ ਤੇ ਸੱਚ ਸਿਖਾਇਆ ਜਾਂਦਾ, ਪਰ ਸਾਡੀ ਜਿਹੜੀ ਇਹ ਕੋਝੀ ਰਾਜਨੀਤੀ ਤੇ ਕੋਝੀ ਸਰਕਾਰ ਆ, ਇਹ ਝੂਠ ਦੇ ਉੱਤੇ ਪ੍ਰਚਾਰ ਕਰ ਰਹੀ ਆ ਤੇ ਬੱਚਿਆਂ ਨੂੰ ਝੂਠ ਸਿਖਾ ਰਹੀ ਆ। ਆਉਣ ਵਾਲਾ ਭਵਿੱਖ ਜਿਹੜਾ ਆ ਸਾਡਾ ਬਹੁਤ ਮਾੜਾ ਹੋਊਗਾ ਜੀ।
ਇੱਕ ਛੋਟੀ ਜਿਹੀ ਪਰਸਨਲ।
ਅਸੀਂ ਚਲੋ ਮੈਂ ਅਸੀਂ ਪਹਿਲਾਂ ਜਦੋਂ ਕੈਪਟਨ ਆਇਆ ਨਾ ਸੀ, ਕੈਪਟਨ ਸਰਕਾਰ ਬਣੀ, ਉਦੋਂ ਪਹਿਲਾਂ ਲੱਗਦਾ ਸੀਗਾ ਵੀ ਆਮ ਪਾਰਟੀ ਆ ਜੂਗੀ।
ਬੋਲੀ ਚਲੋ।
ਉਦੋਂ ਅਸੀਂ N R I ਬਹੁਤ ਸਪੋਰਟ ਕੀਤੀ ਇਹਨਾਂ ਦੀ, ਪਰਸਨਲੀ ਤੌਰ ਤੇ ਅਸੀਂ ਬਹੁਤ, ਮੈਨੂੰ ਕਨਵੀਨਰ ਬਣਾਇਆ ਸੀ ਇੱਥੇ ਤੇ ਆਮ ਪਾਰਟੀ ਤੇ। ਉਹ ਕੁਦਰਤੀ ਤੌਰ ਤੇ ਲੋਕਾਂ ਦੀ ਆਸ ਸੀ ਵੀ ਰਿਜ਼ਲਟ ਆਉਣੇ ਆ, ਵੀ ਹੁਣ ਜਿੱਤ ਜਾਣਾ। ਫਰਾਈਡੇ ਅਸੀਂ ਅਖੰਡ ਪਾਠ ਰੱਖ ਦਿੱਤਾ ਗੁਰਦੁਆਰੇ, ਸੈਚਰਡੇ ਰਿਜ਼ਲਟ ਆਉਣਾ ਸੀ, ਸੈਚਰਡੇ ਰਿਜ਼ਲਟ ਆਉਣਾ ਸੀ ਤਾਂ ਸੰਡੇ ਨੂੰ ਕੋਈ ਆਇਆ ਹੀ ਨਹੀਂ ਉੱਥੇ ਗੁਰਦੁਆਰੇ ਤੇ, ਕਿਉਂਕਿ ਉਹ ਹਾਰ ਗਏ ਆਮ ਪਾਰਟੀ ਵਾਲੇ। ਉਸ ਤੋਂ ਬਾਅਦ ਉਹ ਵੀਹ ਬੰਦਿਆਂ ਨੂੰ ਇੰਨਾ ਸ਼ੌਕ ਲੱਗਾ ਆਮ ਪਾਰਟੀ ਦਾ ਵੀ ਆਮ ਪਾਰਟੀ ਹਾਰ ਗਈ ਆ, ਵੀਹ ਬੰਦੇ ਸਟ੍ਰੈਸ 'ਚ ਚਲੇ ਗਏ। ਉਹਨਾਂ ਦੀ ਜਿੱਦਾਂ ਬੰਦੇ ਨੂੰ ਹੁੰਦਾ ਹੀ ਆ ਨਾ, ਆਸ ਹੁੰਦੀ ਆ। ਉਸ ਸੈਚਰਡੇ ਨੂੰ ਜੇ ਤਾਂ ਸੰਡੇ ਨੂੰ ਰਿਜ਼ਲਟ ਆ ਜਾਂਦਾ ਹੋਰ ਗੱਲ ਸੀ, ਸੈਚਰਡੇ ਨੂੰ ਰਿਜ਼ਲਟ ਆਇਆ, ਸੰਡੇ ਨੂੰ ਭੋਗ ਪੈਣਾ ਸੀ। ਤੇ ਇਹ ਮਤਲਬ ਲੋਕ ਹੁਣ ਉੱਥੇ ਮੈਂ ਸਭਾ ਸੁਸਾਇਟੀਆਂ 'ਚ ਵਿਚਰਦਾ ਇੰਗਲੈਂਡ ਵਿੱਚ, ਜਿੱਦਾਂ ਇੱਥੇ ਆ, ਪੋਲੀਟੀਕਲ ਅਵੇਅਰਨੈਸ ਜਿਹੜੀ ਹੁੰਦੀ ਹੋਣੀ ਚਾਹੀਦੀ ਨੈਸ਼ਨਲ, ਇੰਟਰਨੈਸ਼ਨਲ, ਸਟੇਟ ਲੈਵਲ ਤੇ। ਇਸ ਮੌਕੇ ਜਿਹੜੀ ਜਿਹੜੀ ਮੇਰੇ ਹਿਸਾਬ ਮੇਰੇ ਆਪਣੇ ਹਿਸਾਬ ਦੇ ਹਿਸਾਬ ਨਾਲ ਤੇ ਇਸ ਮੌਕੇ ਲੋਕ ਬਾਹਰਲੇ ਲੋਕਾਂ ਦਾ ਓਪੀਨੀਅਨ ਦੱਸਦਾ ਜਿੰਨਾ ਕੁ ਹੈਗਾ, ਉਹ ਕਾਂਗਰਸ ਗੌਰਮੈਂਟ ਨੂੰ ਚਾਹੁੰਦੇ ਆ ਨੈਸ਼ਨਲ ਤੌਰ ਤੇ ਵੀ, ਸਟੇਟ ਲੈਵਲ ਤੇ। ਲੋਕਾਂ ਦੀ ਆਪਣੇ, ਚਲੋ ਹਰੇਕ ਬੰਦੇ ਦਾ ਆਪਣਾ ਓਪੀਨੀਅਨ ਹੁੰਦਾ ਤੇ ਉਹ ਫੀਲ ਕਰਦੇ ਤਾਂ ਵੀ ਚਲੋ ਬੰਦਾ ਗੌਰਮੈਂਟਾਂ ਤਾਂ ਬਦਲਦੀਆਂ ਰਹਿੰਦੀਆਂ ਥੋੜ੍ਹ ਬੜੀਆਂ, ਵੀ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਇਸ ਮੌਕੇ ਨੈਸ਼ਨਲ ਤੌਰ ਤੇ ਵੀ, ਨੈਸ਼ਨਲ ਤੌਰ ਤੇ, ਇੰਟਰਨੈਸ਼ਨਲ ਤੌਰ ਤੇ ਵੀ, ਵੀ ਇਹ ਬਾਬਾ ਰਾਮਦੇਵ, ਅੰਨਾ ਹਜ਼ਾਰੇ ਤੇ ਕੇਜਰੀਵਾਲ, ਜਿਹੜੇ ਬਾਹਰਲੇ ਲੋਕ ਫੀਲ ਕਰਦੇ ਤਾਂ ਵੀ ਇਹਨਾਂ ਦੇ ਦੇਸ਼ ਦਾ ਜਾਂ ਜਿਹੜੀ ਦੇਸ਼ ਦੇ ਹਾਲਤ ਹੋਣੇ ਆ ਨਾ, ਤੇ ਮੈਂ ਹੁਣ ਆਪਣੀ ਨਹੀਂ ਗੱਲ ਕਰਦਾ, ਉਹ ਫੀਲ ਕਰਦੇ ਆ ਵੀ ਦੇਸ਼ ਦੇ ਹਾਲਾਤ ਆਹ ਦਿਨ ਨਹੀਂ ਦੇਖਣੇ ਪੈਣੇ।
ਖੋਲ ਕੇ ਦੇਖ, ਫੋਟੋ ਖੋਲ ਕੇ।
ਚਲੋ ਕਾਂਗਰਸ ਨੇ ਵੀ ਗਲਤੀਆਂ ਕੀਤੀਆਂ ਕਰਕੇ, ਪਰ ਉਹਨਾਂ ਨੇ ਇਹਨਾਂ ਦੀ ਸਪੋਰਟ ਕੀਤੀ ਅਤੇ ਆਹ ਦਿਨ ਆਏ, ਆਹ ਦਿਨ ਹੁਣ ਦੁਨੀਆ ਦੇ ਸਾਰੇ ਲੋਕਾਂ ਨੂੰ ਦੇਖਣੇ ਪੈ ਰਹੇ। ਦੇਖ ਲਓ ਤੁਹਾਡੇ ਸਾਹਮਣੇ ਹੀ ਹੈ।
ਜਿਹੜੀ ਤੁਸੀਂ ਬਿਲਡਿੰਗ ਬਣਾਈ, ਉਸ ਤੋਂ ਬਾਅਦ ਵਿੱਚ ਸਰਕਾਰ ਨੇ, ਸਿੰਘ ਸਰਕਾਰ ਨੇ, ਉਸ ਤੋਂ ਬਾਅਦ ਵੀ ਬਿਲਡਿੰਗ ਦਾ ਕੁਛ ਹੋਇਆ?
ਅਸੀਂ ਜੀ ਉਸ ਤੋਂ ਬਾਅਦ ਤੁਸੀਂ ਸਾਡੇ ਪਿੰਡ ਆ ਕੇ ਦੇਖੋ ਵੀ ਐਡੀ ਵੱਡੀ ਕੰਧ ਅਠਾਰਾਂ ਲੱਖ ਦੀ ਬਣਾਈ, ਵੀਹ ਲੱਖ ਦੀ, ਜਿਹੜੀ ਛੱਪੜ ਦੇ ਆਲੇ ਦੁਆਲੇ। ਤੇ ਉਹਨਾਂ ਨੇ ਇਹਨਾਂ ਨੂੰ ਹੀ ਸੱਦਣਾ ਵੀ ਵੀ ਤੁਸੀਂ ਦੋ ਤਿੰਨ ਦਿਨਾਂ ਚ ਉਹਦਾ ਨੀਂਹ ਪੱਥਰ ਰੱਖ ਜਾਓ ਵੀ ਐਨ ਆਰ ਆਈ ਬਣਾਈ ਆ। ਮੈਨੂੰ ਇਹ ਡਰ ਆ ਵੀ ਕਿਤੇ ਉਹ ਨਾ ਰੱਖ ਜਾਵੇ ਆਪਣਾ ਪੱਥਰ ਤੋੜ ਕੇ।
ਸਮਾਰਟ ਸਕੂਲ ਕਿੱਦਾਂ
ਬਸ ਹੋਰ ਮੇਰੀ ਕੋਈ
ਚਲੋ ਭਾਜੀ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਕਿ ਇੱਕ ਮਿੰਟ ਸਰ, ਆਹ ਪੱਥਰ ਹੈ ਜੀ, ਮੈਂ ਪੱਥਰ ਦੇ ਉੱਤੇ ਕੀ ਲਿਖਿਆ ਹੈ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ।
ਸਮਾਰਟ ਸਕੂਲ ਕਿੱਦਾਂ ਹੋ ਗਿਆ? ਤਾਂ ਮੈਨੂੰ ਮਾੜਾ ਦੱਸ ਦਿਓ।
ਆਪਾਂ ਸੈਂਡ ਵੀ ਕਰ ਦਿਆਂਗੇ ਜੀ ਗਰੁੱਪ 'ਚ। ਤੇ ਸਰ, ਇੱਥੇ ਲਿਖਿਆ ਕਿ ਪੰਜਾਬ ਸਿੱਖਿਆ ਕ੍ਰਾਂਤੀ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਹੇਠ ਸਰਦਾਰ ਹਰਜੋਤ ਸਿੰਘ ਬੈਂਸ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਅਤੇ ਹਲਕਾ ਵਿਧਾਇਕ ਮਾਨਯੋਗ ਸ਼੍ਰੀ ਇੰਦਰਜੀਤ ਕੌਰ ਮਾਨ ਦੇ ਸਾਂਝੇ ਯਤਨਾਂ ਸਦਕਾ ਸਰਕਾਰੀ primary smart school Dhariwal, block Nakodar, ਜ਼ਿਲ੍ਹਾ ਜਲੰਧਰ ਵਿਖੇ ਚਾਰ ਦੀਵਾਰੀ ਦੀ ਉਸਾਰੀ ਦਾ ਕੰਮ ਮੁਕੰਮਲ ਹੋਣ ਉਪਰੰਤ ਇੱਕੀ ਚਾਰ ਦੋ ਹਜ਼ਾਰ ਪੱਚੀ ਨੂੰ ਲੋਕ ਅਰਪਿਤ ਕੀਤਾ ਗਿਆ। ਮੈਂ ਸਰ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇਹਦੇ ਵਿੱਚੋਂ ਇੱਕੋ ਹੀ ਗੱਲ ਬਾਹਰ ਜਿਹੜੀ ਨਿਕਲ ਕੇ ਆਉਂਦੀ ਹੈ ਕਿ ਸਮਾਰਟ ਸਕੂਲ ਦੇ ਜਿਹੜੇ ਉੱਥੇ ਪ੍ਰਿਵਿਲੇਜ ਹੋਣੇ ਚਾਹੀਦੇ ਸੀ, ਉਹ ਵੀ ਸਰ ਉੱਥੇ ਪੂਰੇ ਨਹੀਂ ਗਏ। ਦੋ ਟੀਚਰ ਨੇ ਔਰ ਦੂਜਾ ਉੱਥੇ ਲਿਖਤਾ ਚਾਰ ਦੀਵਾਰੀ, ਮੈਨੂੰ ਨਹੀਂ ਇਹਦੇ ਬਾਰੇ ਪਤਾ ਵੀ ਚਾਰ।
ਨਹੀਂ, ਚਾਰ ਦੀਵਾਰੀ ਜਿਹੜੀ ਆ, ਜਦੋਂ ਸਕੂਲ ਬਣਾਇਆ ਚਾਰ ਦੀਵਾਰੀ ਤਾਂ ਸਕੂਲ ਹੁੰਦੀ ਆ, ਚਾਰ ਦੀਵਾਰੀ ਤੋਂ ਬਗੈਰ ਤਾਂ ਸਕੂਲ ਹੋ ਹੀ ਨਹੀਂ ਸਕਦਾ।
ਉਦੋਂ ਦੀ ਹੋਈ।
ਸਰ, ਇਹਦੇ ਤੋਂ ਬਿਨਾਂ
ਚਾਰ ਦੀਵਾਰੀ ਇਹਨੀ ਦੋ ਫੁੱਟ ਉੱਚੀ ਕੀਤੀ।
ਨਾਲੇ ਗ੍ਰਾਂਟ ਹੀ ਇੱਕ ਲੱਖ ਹੁੰਦਾ।
ਇੱਕ ਲੱਖ ਰੁਪਈਆ ਪਿਛਲੇ ਤਿੰਨ ਸਾਲਾਂ 'ਚੋਂ ਸਕੂਲ ਨੂੰ ਆਇਆ। ਇਹਦੇ ਤੋਂ ਬਿਨਾਂ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਕਿ ਪਿਛਲੇ ਦਿਨੀ ਟ੍ਰਿਬਿਊਨ ਦੀ ਇੱਕ ਰਿਪੋਰਟ ਸੀਗੀ ਕਿ ਇੱਥੇ ਬਿੱਲਾ ਨਵਾਬ ਪਿੰਡ ਹੈ ਆਪਣੇ ਲਾਗੇ, ਟ੍ਰਿਬਿਊਨ ਦੇ ਵਿੱਚ ਬੜਾ ਵੱਡਾ ਆਰਟੀਕਲ ਛਪਿਆ ਉਹਦੇ ਤੇ ਔਰ ਸਾਡਾ ਸਿਰ ਝੁਕਦਾ ਹੈ ਕਿ ਤੇਈ ਹਜ਼ਾਰ ਦੀ ਗ੍ਰਾਂਟ ਆਈ ਔਰ ਛੱਬੀ ਹਜ਼ਾਰ ਰੁਪਈਆ ਉੱਥੇ ਪ੍ਰੋਗਰਾਮ ਦੇ ਉੱਤੇ ਜਿਹੜਾ ਖਰਚਾ ਆਇਆ, ਜਿਹੜਾ ਕਿ ਉਦਘਾਟਨ ਲਈ ਕੀਤਾ ਗਿਆ। ਸੋ ਇਦਾਂ ਦੀਆਂ ਛੋਟੀ ਸ਼ੋਹਰਤ ਪਾਉਣ ਵਾਲੀਆਂ ਜਿਹੜੀਆਂ ਗੱਲਾਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦਾ, ਸਾਨੂੰ ਗੰਭੀਰਤਾ ਦੇ ਨਾਲ ਕੰਮ ਕਰਨਾ ਚਾਹੀਦਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਪਿੰਡਾਂ ਦੀ, ਸਕੂਲਾਂ ਦੀ, ਛੱਪੜਾਂ ਦੀ ਜਿਹੜੀ ਤਰੱਕੀ ਹੋਵੇ, ਪਰ ਦਾ ਝੂਠ ਦੀ ਬੁਨਿਆਦ ਤੇ ਨਾ ਹੋਵੇ, ਕਿਉਂਕਿ ਜਿਹੜੀ ਇਹ ਪੀੜ੍ਹੀ ਕੰਟਰੀਬਿਊਟ ਕਰ ਰਹੀ ਹੈ, ਕੱਲ ਨੂੰ ਆਪਾਂ ਇਹਨਾਂ ਨੂੰ ਇਗਨੋਰ ਕਰਾਂਗੇ, ਸਾਡੇ ਪੰਜਾਬ ਨੂੰ ਕੰਟਰੀਬਿਊਟ ਕਰਨੋਂ ਹਟ ਜਾਊਗੀ ਔਰ ਪੰਜਾਬ ਦੀ ਕੀ, ਦੇਸ਼ ਦੀ ਕੋਈ ਵੀ ਸਰਕਾਰ ਸਾਡੇ ਐਨ ਆਰ I ਵੀਰਾਂ ਦੇ ਸਹਿਯੋਗ ਬਿਨਾਂ ਨਹੀਂ ਚੱਲ ਸਕਦੀ। ਧੰਨਵਾਦ ਗੌਰਵ ਜੀ।
ਜਿਹੜੇ ਅਸੀਂ ਆ, ਅਸੀਂ ਸੋਚਦੇ ਪੰਜਾਬ ਬਾਰੇ, ਇੱਥੇ ਬਰੋਟ ਅਪ ਹੋਏ ਆ, ਸਾਨੂੰ ਪਤਾ ਕੀ ਲੋੜ ਹੈ। ਸਾਡੇ ਹੁਣ ਮੇਰਾ ਬੋਈ ਆ, ਮੇਰੀ ਗੁੱਡੀ ਆ, ਮੇਰੇ ਪੋਤੇ ਪੋਤੀਆਂ, ਉਹਨੇ ਤਾਂ ਇਹ ਨਹੀਂ ਸੋਚਣਾ ਜਿੱਦਾਂ ਅਸੀਂ ਵੀ ਪਿੰਡ ਦਾ ਛੱਪੜ ਬਣਾਈਏ, ਛੱਪੜ ਦੀ ਕੰਧ ਬਣਾਈਏ। ਉਹਨਾਂ ਨੇ ਤਾਂ ਇਸ ਹਿਸਾਬ ਨਾਲ ਨਹੀਂ ਸੋਚਣਾ। ਅਸੀਂ ਹਲੇ ਸੋਚ ਸਕਦੇ, ਸਾਨੂੰ ਵੀ ਡਿਸਕਰੇਜ ਕਰਦੇ ਆ ਇਹ। ਆਸ ਗੱਲ ਨਾਲ ਤਾਂ ਮੈਂ ਟੈਲੀਫੋਨ ਕੀਤਾ ਸੀ, ਕੋਈ ਨਾ ਕਰੋ, ਛੱਡੋ ਪਰਾਂ। ਤੇ ਇਹਨਾਂ ਬਾਹਲਾ ਸਾਨੂੰ ਏਦਾਂ ਨਹੀਂ ਹੈਗਾ ਬੰਦੇ ਦਾ ਮੋਰਲ ਜਿਹੜਾ ਮਨੋਬਲ ਜਿਹੜਾ ਕਰਦਾ।
ਮਨੋਬਲ ਟੁੱਟ ਜਾਂਦਾ ਹੈ, ਮਨੋਬਲ ਟੁੱਟਦਾ ਹੈ ਜਿਹੜਾ ਬੰਦਾ ਘਰ ਘਰ ਮੰਗਦਾ।
ਜੇ ਸੱਦ ਲੈਂਦੇ ਤਾਂ ਉਹ ਸਾਨੂੰ ਹੀ ਕਹਿ ਦਿੰਦੇ ਵੀ।